ਚਲੋ ਜੀ, ਆਪਣਾ ਰੋਟੀ ਨਿਊਡਲ ਬਣ ਕੇ ਤਿਆਰ ਹੋ ਗਿਆ।
ਹੈਲੋ, ਹਾਂਜੀ, Sat Shree Aakal Ji ਤੁਹਾਨੂੰ ਸਾਰਿਆਂ ਨੂੰ।
ਹੁਣ ਆਪਾਂ ਬੱਚਿਆਂ ਨੂੰ ਦਿੰਦੇ ਹਾਂ।
ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਚਲੋ ਅੱਜ ਆਪਾਂ ਬਣਾਉਂਦੇ ਆ ਨਾ ਰੋਟੀ ਨਿਊਡਲ। ਬੱਚੇ ਕਹਿੰਦੇ ਅੱਜ ਆਪਾਂ ਰੋਟੀ ਨਹੀਂ ਖਾਣੀ ਗੀ, ਨਿਊਡਲ ਖਾਣੇ ਆ। ਫਿਰ ਆਪਾਂ ਰੋਟੀ ਨਿਊਡਲ ਬਣਾ ਦਿੰਨੇ ਆ। ਆਪਾਂ ਲੈਤੀਆਂ ਤਿੰਨ ਚਾਰ ਰੋਟੀਆਂ, ਇਹਨਾਂ ਨੂੰ ਗੁਰਲੀਨ ਨੇ ਨਾ ਪਲੇਨ ਛੋਟੇ ਛੋਟੀਆਂ ਕੱਟਤੀਆਂ।
ਪਲੇਨ ਕੱਟਣਾ
ਫਿਰ ਇਧਰ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀ ਮਿਰਚ, ਤੇ ਇਹਦੇ ਵਿੱਚ ਆਪਾਂ ਨੂਣ ਪਾਵਾਂਗੇ ਆਪਣੇ ਸਵਾਦ ਅਨੁਸਾਰ, ਨੂਣ, ਮਿਰਚਾਂ, ਨੂਣ, ਮਿਰਚਾਂ, ਹਲਦੀ, ਸੌਸ, ਜੀਰਾ ਤੇ ਉਹ ਥੋੜਾ ਜਿਹਾ ਪਾ ਦਾਂਗੇ, ਤੇ ਆ ਗਰਮ ਮਸਾਲਾ, ਚਾਟ ਮਸਾਲਾ, ਆ ਸਾਰੀਆਂ ਚੀਜ਼ਾਂ ਆਪਾਂ ਨਾ ਤੜਕਾ ਲਾ ਲਾਂਗੇ ਉਹਦੇ ਵਿੱਚ ਕਰਕੇ ਸਾਰਾ ਕੁਝ ਪਾ ਕੇ ਫਿਰ ਆਪਾਂ ਬਣਾਉਂਦੇ ਆ ਤੇ ਫਿਰ ਆਪਾਂ ਖਾਂਦੇ ਆ, ਦਿਖਾਉਂਦੇ ਆ ਜੀ।
ਲੰਬੇ। ਸੌਸ ਪਾਣੀ ਜ਼ਰੂਰੀ ਹੈ। ਤੇ ਤੁਹਾਨੂੰ ਦਿਖਾਉਂਦੇ ਆ।
ਆਪਣਾ ਰਿਫਾਈਂਡ ਗਰਮ ਹੋ ਗਿਆ, ਇਹ 'ਚ ਥੋੜਾ ਜਿਹਾ ਆਪਾਂ ਪਾ ਦਿੰਦੇ ਜੀਰਾ, ਤੇ ਆ ਥੋੜੇ ਜਿਹੇ ਆਪਾਂ ਪਾਵਾਂਗੇ ਸੁੱਕੇ ਮੇਥੇ, ਇਹਦੇ ਨਾਲ ਵੀ ਟੇਸਟ ਜਿਹਾ ਆ ਜਾਂਦਾ ਵਾ। ਗੈਸ ਘੱਟ ਕਰ ਲੈਂਦੇ ਆਪਾਂ। ਸੁੱਕੇ ਮੇਥੇ ਨਾਲ ਹੀ ਆਪਾਂ ਪਾ ਦਾਂਗੇ ਪਿਆਜ਼, ਸ਼ਿਮਲਾ ਮਿਰਚ, ਹਰੀ ਮਿਰਚ, ਟਮਾਟਰ ਥੋੜਾ ਜਿਹਾ ਟਾਈਮ ਠਹਿਰ ਕੇ ਪਾ ਲਾਂਗੇ ਆਪਾਂ ਜਦੋਂ ਬਣ ਜਾਵੇ। ਚਲੋ ਬਣ ਗਏ, ਹੁਣ ਆਪਾਂ ਪਾ ਦਿੰਦੇ ਇੱਥੇ ਟਮਾਟਰ। ਗੈਸ ਆਪਣਾ ਕਰਤਾ ਘੱਟ। ਸਵਾਦ ਅਨੁਸਾਰ ਪਾ ਦਾਂਗੇ ਆਪਾਂ ਨਮਕ, ਮਿਰਚ, ਕਿਉਂਕਿ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਇਸ ਕਰਕੇ ਆਪਾਂ ਲਾਲ ਮਿਰਚ ਥੋੜੀ ਘੱਟ ਹੀ ਪਾਵਾਂਗੇ ਕਿਉਂਕਿ ਹਰੀਆਂ ਪਾਈਆਂ ਹੋਈਆਂ। ਫਿਰ ਆਪਾਂ ਪਾਵਾਂਗੇ ਹਲਦੀ। ਹਲਦੀ ਰੰਗ ਜਿਹਾ ਦੇ ਦਿੰਦੀ, ਬੱਚੇ ਕਈ ਵਾਰੀ ਖਾਂਦੇ ਆ, ਨਹੀਂ ਖਾਂਦੇ, ਉਹ ਤੁਹਾਡੀ ਮਰਜ਼ੀ ਆ, ਪਾਣੀ ਨਾ ਪਾਉਣੀ। ਫਿਰ ਆਪਾਂ ਪਾਵਾਂਗੇ ਗਰਮ ਮਸਾਲਾ ਥੋੜਾ ਜਿਹਾ, ਥੋੜਾ ਜਿਹਾ ਗਰਮ ਮਸਾਲਾ। ਜੇ ਤੁਹਾਡੇ ਕੋਲ ਚਾਟ ਮਸਾਲਾ ਹੈ, ਚਾਟ ਮਸਾਲਾ ਹੈਗਾ ਤਾਂ ਪਾ ਦਿਓ, ਨਹੀਂ ਤਾਂ ਤੁਹਾਡੀ ਮਰਜ਼ੀ ਹੈ ਪਾਣਾ। ਤੇ ਵਿੱਚ ਹੀ ਤੁਸੀਂ ਸੌਸ ਵੀ ਪਾ ਦਿਓ, ਟਮਾਟੋ ਸੌਸ ਪਾ ਲਿਓ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਸੌਸ ਸੌਸ ਤਾਂ ਬੱਚੇ ਬੱਚੇ ਵਾਧੂ ਖਾਂਦੇ ਆ, ਤਾਂ ਆਪਾਂ ਬਾਅਦ ਚ ਵੀ ਖਾ ਲਾਂਗੇ ਜੇ ਪਾਉਣੀ ਆ। ਤੇ ਇਹਦੇ ਚ ਆਪਾਂ ਪਾ ਦਿੰਦੇ ਆ ਜਿਹੜੀਆਂ ਰੋਟੀਆਂ ਨੇ ਆਪਾਂ ਕਟਿੰਗ ਕੀਤੀ ਹੋਈ ਆ। ਫਿਰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਸਟਾਪ ਕਰ। ਬਣ ਵੀ ਰਹੀ ਸੀ। ਬੱਚੇ ਨੂੰ ਬੜੇ ਹੀ ਨਾ ਪਿਆਰ ਨਾਲ ਖਾਂਦੇ ਆ, ਸਵਾਦ ਲਾ ਲਾ ਕੇ। ਜਿਵੇਂ ਆਪਣੇ ਕੋਲ ਰਾਤ ਦੀ ਰੋਟੀ ਬਚ ਜਾਂਦੀ ਆ, ਆਪਾਂ ਉਹਦੇ ਵੀ ਬਣਾ ਸਕਦੇ ਆ।
ਉਹਦਾ ਹੀ ਬਣਦਾ।
ਹਮ, ਤਾਂ ਜ਼ਿਆਦਾਤਰ ਤਾਂ ਅਸੀਂ ਉਹਦਾ ਹੀ ਬਣਾਉਂਦੇ, ਤਾਜ਼ੀ ਦਾ ਤਾਂ ਘੱਟ ਹੀ ਬਣਾਉਂਦੇ ਆ।
ਤਾਜੀ ਦਾ ਬਣਦਾ ਨਹੀਂ, ਇਹਦਾ ਹੀ ਬਣਦਾ।
ਤੇ ਆ ਲਓ ਆਪਾਂ ਚਮਚੇ ਕਿੱਧਰ ਗਏ? ਇਹਨੇ ਸਟਾਪ ਕਰ। ਚੱਲ ਇੱਕ ਮਿੰਟ।
ਮੰਮਾ, ਬਹੁਤ ਟੇਸਟੀ ਬਣੀ ਆ।